ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ ਤੇ ਹੱਸਦੇ ਵਸਦੇ ਰੱਖਣ ਜੀ। ਇਹ ਆਪਾਂ ਬਣਾ ਰਹੇ ਸੀਗੇ ਜੀ ਆਲੂ, ਸੁੱਕੇ ਆਲੂ ਬਣਾਵਾਂਗੇ ਅੱਜ, ਜੀਰਾ ਆਲੂ, ਜੀਰਾ ਪਾ ਕੇ ਇਹ ਬਣਾਵਾਂਗੇ। ਬਣਾਵਾਂਗੇ ਥੋੜ੍ਹੀ ਜਿਹੀ, ਜ਼ਿਆਦਾ ਨਹੀਂ ਬਣਾਉਣੇ ਹੈਗੇ ਆਪਾਂ। ਕੁਛ ਆਪਣੇ ਕੋਲ ਸਬਜ਼ੀ ਪਈ ਹੈ ਜੀ। ਤੇ ਉਧਰਲੀ ਸਾਈਡ ਆਪਾਂ ਰੱਖਿਆ ਹੈ ਦੁੱਧ ਉਬਾਲੀ ਆਉਣ ਲਈ। ਇਹ ਚਾਰ ਆਲੂ ਲਏ ਸੀ ਆਪਾਂ, ਛਿੱਲ ਕੇ ਧੋ ਲਏ ਨੇ ਉਹ, ਤੇ ਇਹਨਾਂ ਨੂੰ ਕੱਟ ਲਾਂਗੇ ਜੀ। ਕੱਟਣ ਤੋਂ ਬਾਅਦ ਫੇਰ ਧੋ ਲਾਂਗੇ ਇਹਨਾਂ ਨੂੰ, ਦੋ ਤਿੰਨ ਪਾਣੀਆਂ ਨਾਲ ਹੋਰ ਚੰਗੀ ਤਰ੍ਹਾਂ ਧੋ ਲਾਂਗੇ। ਕਦੇ ਕਦੇ ਤਾਂ ਇਹ ਵੀ ਬਣਾਏ ਹੋਏ ਟੇਸਟੀ ਲੱਗਦੇ ਨੇ ਜੀ। ਤੇ ਇਹਨਾਂ ਦੇ ਵਿੱਚ ਆਪਾਂ ਪਾਵਾਂਗੇ ਜੀ ਸੁੱਕੀ ਮੇਥੀ, ਉਹਦੇ ਨਾਲ ਇਹਨਾਂ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਇਹ ਆਪਾਂ ਫਰਾਈ ਪੈਨ ਧਰ ਲਿਆ ਗੈਸ ਤੇ। ਆਲੂ ਵੀ ਆਪਣੇ ਕੱਟੇ ਗਏ ਨੇ ਜੀ, ਧੋ ਲੈਂਦੇ ਇਹਨਾਂ ਨੂੰ। ਪਹਿਲਾਂ ਆਪਾਂ ਫਰਾਈ ਪੈਨ ਦੇ ਵਿੱਚ ਤੇਲ ਪਾ ਲਈਏ ਜੀ। ਪਹਿਲਾਂ ਮੈਂ ਘਿਓ ਪਾਉਣ ਲੱਗੀ ਸੀ ਜੀ, ਫਿਰ ਸੋਚਿਆ ਵੀ ਘਿਓ ਨਹੀਂ, ਘਿਓ 'ਚ ਨਹੀਂ ਬਣਾਉਂਦੇ, ਤੇਲ 'ਚ ਬਣਾਵਾਂਗੇ, ਕਰਾਰੇ ਬਣਨਗੇ। ਤਾਂ ਕਰਕੇ ਆਪਾਂ ਸਰ੍ਹੋਂ ਦਾ ਤੇਲ ਪਾ ਲਾਂਗੇ ਜੀ। ਥੋੜ੍ਹਾ ਜਿਹਾ ਪਾਵਾਂਗੇ ਚਮਚਾ ਕੇ, ਜ਼ਿਆਦਾ ਨਹੀਂ ਪਾਉਂਦੇ ਹੈਗੇ ਆਪਾਂ, ਥੋੜ੍ਹੀ ਜਿਹੀ ਆਲੂ ਬਣਾਉਣੇ ਨੇ। ਤੇਲ ਗਰਮ ਕਰਕੇ ਇਹਦੇ ਵਿੱਚ ਪਾ ਲਾਂਗੇ ਜੀ ਜੀਰਾ, ਫਿਰ ਆਲੂ ਪਾ ਦਾਂਗੇ। ਇਹ ਪਾ ਲਿਆ ਜੀ ਜੀਰਾ ਆਪਾਂ ਤੇ ਆਲੂ ਪਾ ਦਾਂਗੇ ਜੀ। ਧੋ ਲਏ ਸੀ ਆਪਾਂ ਇਹ। ਪਹਿਲਾਂ ਦੋ ਕੁ ਮਿੰਟ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਐਂ ਹਿਲਾ ਦਾਂਗੇ ਜੀ, ਭੁੰਨਾਂਗੇ ਤੇਲ ਦੇ ਵਿੱਚ ਇਹਨਾਂ ਨੂੰ। ਗੈਸ ਆਪਾਂ ਘੱਟ ਕਰਿਆ ਹੋਇਆ, ਹੌਲੀ ਹੌਲੀ ਵਧੀਆ ਬਣਨਗੇ ਜੀ ਇਹ। ਜੇ ਤੇਜ਼ ਅੱਗ ਤੇ ਬਣਾਵਾਂਗੇ ਫਿਰ ਸੁੱਕਿਆਂ ਕਰਕੇ ਮੱਚਣਗੇ ਜੀ, ਥੱਲੇ ਲੱਗਣਗੇ ਤੇ ਵਿੱਚੋਂ ਕੱਚੇ ਰਹਿ ਜਾਣਗੇ। ਇਹ ਆਪਾਂ ਆਟਾ ਗੁੰਨ ਕੇ ਰੱਖ ਲਿਆ ਜੀ ਨਾਲ ਓਨੇ ਟਾਈਮ 'ਚ। ਇੱਧਰੋਂ ਕੰਮ ਕੰਪਲੀਟ ਕਰਕੇ ਮੱਝਾਂ ਵੱਲ ਜਾਵਾਂਗੇ ਜੀ, ਕੱਖ ਵਗੈਰਾ ਪਾ ਕੇ ਆਵਾਂਗੇ ਉਹਨਾਂ ਨੂੰ ਤੇ ਫਿਰ ਆ ਕੇ ਰੋਟੀ ਬਣਾ ਲਾਂਗੇ। ਫਿਰ ਇੰਨਾ ਕੁ ਹੁੰਦਾ ਜੀ ਵੀ ਅੰਦਰ ਰੋਟੀ ਬਣਾਉਣੀ ਰਹਿੰਦੀ ਹੈ, ਬਾਕੀ ਕੰਮ ਤਾਂ ਆਪਣੇ ਹੋ ਗਏ ਨੇ। ਰੋਟੀ ਨੂੰ ਤਾਂ ਕੋਈ ਟਾਈਮ ਨਹੀਂ ਲੱਗਦਾ ਜੀ, ਜਦ ਦਾਲ ਸਬਜ਼ੀ ਬਣੀ ਹੁੰਦੀ, ਆਟਾ ਗੁੰਨਿਆ ਹੁੰਦਾ, ਰੋਟੀ ਤਾਂ ਨਾਲ ਦੀ ਨਾਲ ਹੀ ਬਣ ਜਾਂਦੀ ਹੈ।
ਤੇ ਅੱਜ ਆਪਾਂ ਇੱਕ ਖੁਸ਼ ਖੁਸ਼ਖਬਰੀ ਸਾਂਝੀ ਕਰਾਂਗੇ ਜੀ ਤੁਹਾਡੇ ਨਾਲ, ਸਾਰੇ ਭੈਣ ਭਰਾਵਾਂ ਨਾਲ। ਆਪਣਾ ਚੈਨਲ ਮੋਨੇਟਾਈਜ਼ ਹੋ ਗਿਆ ਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ ਤੇ ਸਾਰੇ ਭੈਣ ਭਰਾਵਾਂ ਦੇ ਪਿਆਰ ਦੇ ਨਾਲ ਆਪਣਾ ਚੈਨਲ ਮੋਨੇਟਾਈਜ਼ ਹੋ ਗਿਆ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਮੋਨੇਟਾਈਜ਼ ਹੋਏ ਨੂੰ ਤਾਂ ਤਿੰਨ ਦਿਨ ਹੋ ਗਏ ਜੀ ਅੱਜ, ਪਰ ਵੀਡੀਓ ਆਪਾਂ ਅੱਜ ਬਣਾਈ ਹੈ ਜੀ। ਦੱਸਿਆ ਸੋਚਿਆ ਵੀ ਸਾਰੇ ਭੈਣ ਭਰਾਵਾਂ ਨਾਲ ਦੇ ਨਾਲ ਆਪਾਂ ਆਪਣੀ ਖੁਸ਼ੀ ਸਾਂਝੀ ਕਰ ਲਈਏ। ਤੁਹਾਡੇ ਸਾਥ ਤੇ ਸਹਿਯੋਗ ਨਾਲ ਹੀ ਆਪਾਂ ਇੱਥੇ ਤੱਕ ਆਏ ਹਾਂ ਜੀ। ਅੱਗੇ ਵੀ ਆਪਣਾ ਸਾਥ ਤੇ ਪਿਆਰ ਬਣਾਈ ਰੱਖਣਾ। ਇਹ ਆਲੂਆਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਜੀ ਪਾਣੀ। ਹੁਣ ਥੱਲੇ ਲੱਗਣ ਲੱਗਦੇ ਸੀਗੇ ਜੀ ਇਹ ਸੁੱਕਿਆਂ ਕਰਕੇ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਪਾਣੀ ਪਾਇਆ, ਦੋ ਕੁ ਚਮਚੇ ਜੀ। ਫੇਰ ਜ਼ਰੂਰਤ ਹੋਈ ਤਾਂ ਫੇਰ ਪਾ ਲਾਂਗੇ। ਸੌਫਟ ਜੀ ਵਧੀਆ ਲੱਗਦੇ ਨੇ, ਜੇ ਵਿੱਚੋਂ ਕੱਚੇ ਜਿਹੇ ਰਹਿ ਜਾਣ ਉਹ ਨਹੀਂ ਵਧੀਆ ਲੱਗਦੇ। ਇਹ ਲੂਣ ਮਿਰਚ ਪਾਵਾਂਗੇ ਜੀ, ਸੁੱਕੀ ਮੇਥੀ ਤੇ ਨਾਲ ਪਾਵਾਂਗੇ ਜੀ ਗਰਮ ਮਸਾਲਾ। ਆਟਾ ਆਪਾਂ ਗੁੰਨ ਕੇ ਢੱਕ ਕੇ ਰੱਖ ਦਿੱਤਾ ਹੈ। ਬਸ ਆਲੂਆਂ ਨੂੰ ਥੋੜ੍ਹਾ ਜਿਹਾ ਟਾਈਮ ਹੋਰ ਲੱਗੂਗਾ ਜੀ। ਅੱਜ ਵੀਡੀਓ ਵੀ ਆਪਾਂ ਛੋਟੀ ਹੀ ਬਣਾਈ ਹੈ ਜੀ। ਪਹਿਲਾਂ ਸਲਾਹ ਨਹੀਂ ਸੀਗੀ ਜੀ ਵੀਡੀਓ ਬਣਾਉਣ ਦੀ ਅੱਜ, ਫਿਰ ਸੋਚਿਆ ਵੀ ਆਪਾਂ ਸਾਰੇ ਭੈਣ ਭਰਾਵਾਂ ਦੇ ਨਾਲ ਆਪਣੀ ਖੁਸ਼ੀ ਸਾਂਝੀ ਕਰਦੇ ਹਾਂ ਜੀ ਅੱਜ। ਸਾਰੇ ਭੈਣ ਭਰਾਵਾਂ ਦਾ ਇੱਕ ਵਾਰੀ ਫਿਰ ਤੋਂ ਜੀ ਬਹੁਤ ਬਹੁਤ ਧੰਨਵਾਦ ਹੈ ਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਜੀ। ਵਾਹਿਗੁਰੂ ਜੀ ਦੀ ਓਟ ਆਸਰੇ ਨਾਲ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ। ਵਾਹਿਗੁਰੂ ਜੀ ਆਪਣੀ ਮਿਹਰ ਬਣਾਈ ਰੱਖਣ ਜੀ। ਲੂਣ ਮਿਰਚ ਹਲਦੀ ਪਾ ਲਏ ਨੀ ਜੀ ਆਪਾਂ, ਥੋੜ੍ਹੀ ਜਿਹੀ ਪਾਵਾਂਗੇ ਮੇਥੀ। ਇਹ ਆਪਾਂ ਮੇਥੀ ਘਰ ਦੀ ਸੁਕਾ ਕੇ ਜੀ ਭੋਰ ਕੇ ਰੱਖੀ ਹੋਈ ਹੈ, ਬਰੀਕ ਕਰਕੇ, ਮੋਟੀ ਨਹੀਂ ਰੱਖੀ ਆਪਾਂ, ਬਰੀਕ ਕਰਕੇ ਰੱਖੀ ਹੋਈ ਹੈ। ਤੇ ਥੋੜ੍ਹਾ ਜਿਹਾ ਪਾ ਦਾਂਗੇ ਗਰਮ ਮਸਾਲਾ। ਆਲੂ ਆਪਣੇ ਬਣ ਕੇ ਤਿਆਰ ਹੋਣ ਵਾਲੇ ਨੇ ਜੀ। ਥੋੜ੍ਹਾ ਜਿਹਾ ਇੱਥੇ ਪਾ ਦਾਂਗੇ ਜੀ ਆਪਾਂ ਪਾਣੀ, ਦੋ ਚਮਚੇ। ਹਲਦੀ ਚੰਗੀ ਤਰ੍ਹਾਂ ਪੱਕ ਜੂਗੀ, ਕੱਚੀ ਨਾ ਰਹੇ, ਤਾਂ ਕਰਕੇ ਪਾਵਾਂਗੇ ਜੀ ਥੋੜ੍ਹਾ ਜਿਹਾ ਪਾਣੀ। ਆਲੂ ਤਾਂ ਸੌਫਟ ਹੋਏ ਸੀ ਬਿਲਕੁਲ।
ਕਦੇ ਕਦੇ ਤਾਂ ਇਹ ਸਿੰਪਲ ਜਿਹੇ ਆਲੂ ਬਣਾਏ ਹੋਏ ਵੀ ਬਹੁਤ ਸਵਾਦ ਲੱਗਦੇ ਨੇ ਜੀ। ਬਣਾਉਂਦੇ ਆਪਾਂ ਕਦੇ ਹੁੰਦੇ ਆ ਜੀ, ਸਾਲ ਦੇ ਵਿੱਚ ਇੱਕ ਦੋ ਵਾਰੀ, ਜ਼ਿਆਦਾ ਨਹੀਂ ਬਣਾਉਂਦੇ। ਤੇ ਆਪਾਂ ਸਮਾਨ ਚੱਕ ਦਿੱਤਾ ਜੀ ਨਾਲ ਹੁੰਦੇ, ਰੋਟੀ ਦੀ ਤਿਆਰੀ ਕਰਕੇ ਰੱਖ ਲੈਂਦੇ ਹਾਂ ਜੀ। ਇੱਥੇ ਆਪਾਂ ਚੱਕਲਾ ਵੇਲਣਾ ਧਰ ਲਿਆ ਸੀ ਤੇ ਪੜੀਥਣ ਪਾ ਲਾਂਗੇ ਪਰਾਤ ਦੇ ਵਿੱਚ। ਬਸ ਮੱਝਾਂ ਵੱਲ ਆਪਾਂ ਪੰਦਰਾਂ ਕੁ ਮਿੰਟ ਲੱਗਦੇ ਨੇ ਜੀ, ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ। ਬਾਕੀ ਕੰਮ ਤਾਂ ਹੋਏ ਹੋਏ ਨੇ ਸਾਰੇ, ਕੱਖ ਪਾ ਕੇ ਆਉਣੇ ਨੇ ਤੇ ਉਹਨਾਂ ਨੂੰ ਪੀੜੀਆਂ ਕਰਕੇ ਆਉਣਾ ਜੀ, ਰਾਤ ਨੂੰ ਖੁੱਲ੍ਹਣ ਦਾ ਡਰ ਰਹਿੰਦਾ। ਜ਼ਿਆਦਾ ਕੰਮ ਹੁਣ ਨਹੀਂ ਹੁੰਦਾ, ਪਹਿਲਾਂ ਕਰੇ ਆਏ ਸੀ। ਆਲੂ ਬਣ ਕੇ ਆਪਣੇ ਤਿਆਰ ਨੇ ਜੀ, ਬਿਲਕੁਲ ਸੁੱਕੇ ਆਲੂ ਬਣਾਏ ਨੇ। ਮੇਥੀ ਨਾਲ ਖੁਸ਼ਬੂ ਬਹੁਤ ਆ ਰਹੀ ਸੀਗੀ ਜੀ ਇਹਨਾਂ ਦੀ। ਗੈਸ ਆਪਾਂ ਕਰ ਦਿੱਤਾ ਜੀ ਬੰਦ ਤੇ ਇਹਨਾਂ ਨੂੰ ਢੱਕ ਕੇ ਰੱਖ ਦਿੰਨੇ ਆਪਾਂ। ਆਟੇ ਨੂੰ ਇੱਕ ਵਾਰੀ ਮੁੱਕੀ ਹੋਰ ਦੇ ਕੇ ਰੱਖ ਕੇ ਚਲੇ ਜਾਵਾਂਗੇ ਜੀ। ਇਹ ਮੈਂ ਦਿਖਾ ਰਹੀ ਸੀਗੀ ਜੀ, ਆਪਾਂ ਬੂਟੇ ਲਾਏ ਸੀਗੇ ਲਿਆ ਕੇ ਸਬਜ਼ੀਆਂ ਵਾਲੇ। ਇਹ ਲਾਏ ਸੀਗੇ ਸ਼ਿਮਲਾ ਮਿਰਚਾਂ ਦੇ ਵੱਟਾਂ ਤੇ, ਗੱਠਿਆਂ ਦੀਆਂ ਵੱਟਾਂ ਤੇ ਲਾ ਦਿੱਤੇ ਸੀ ਆਪਾਂ। ਤੇ ਇਧਰਲੀ ਸਾਈਡ ਲਾਏ ਸੀ ਦੂਸਰੀਆਂ ਹਰੀਆਂ ਮਿਰਚਾਂ ਦੇ ਬੂਟੇ। ਇਹ ਛੋਟੇ ਸੀਗੇ, ਸ਼ਿਮਲਾ ਮਿਰਚਾਂ ਦੇ ਥੋੜ੍ਹੇ ਜਿਹੇ ਵੱਡੇ ਨੇ ਬੂਟੇ। ਇੱਕ ਇੱਧਰ ਗੱਠਿਆਂ ਦੇ ਵਿੱਚ ਅੱਗੇ ਤੀਸਰੀ ਵੱਟ ਤੇ ਲੱਗੇ ਹੋਏ ਨੇ ਜੀ। ਭਿੰਡੀਆਂ ਦੇ ਵੀ ਹਜੇ ਆਪਾਂ ਲਾਵਾਂਗੇ। ਉਹ ਆ ਧਨੀਆ ਵਾਲੀ ਕਿਆਰੀ 'ਚ ਖਾਲੀ ਹੈ ਜੀ ਦੋਨਾਂ ਸਾਈਡਾਂ ਤੋਂ ਅੱਧੀ ਅੱਧੀ, ਉਹਦੇ ਵਿੱਚ ਲਾਵਾਂਗੇ। ਧਨੀਆ ਪੱਕ ਜੂਗਾ, ਇਹ ਵੀ ਵੱਢਿਆ ਜਾਊਗਾ ਜੀ, ਫਿਰ ਵਿਹਲੀ ਹੋ ਜੂਗੀ ਇਹ ਵੀ। ਗੱਠਿਆਂ ਨੂੰ ਅੱਜ ਆਪਾਂ ਪਾਣੀ ਲਾਇਆ ਜੀ, ਸਾਰੇ ਲਸਣ ਨੂੰ ਵੀ ਬਾਹਰ ਲਾਇਆ ਤੇ ਗੱਠਿਆਂ ਨੂੰ ਵੀ ਲਾਇਆ ਜੀ। ਹੁਣ ਗਰਮੀ ਕਰਕੇ ਛੇਤੀ ਲਾਉਣਾ ਪੈਂਦਾ ਪਾਣੀ। ਤੇ ਫੁੱਲ ਖਿੜੇ ਹੋਏ ਬਹੁਤ ਸੋਹਣੇ ਲੱਗਦੇ ਸੀਗੇ ਜੀ। ਅੱਜ ਦੀ ਵੀਡੀਓ ਇੰਨੀ ਜੀ, ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।